ਭਾਂਡਾ ਠਿੱਕਰ ਵੀ ਸਾਰਾ ਮਾਂਜ ਲਿਆ ਮੈਂ, ਹੈਂ, ਰੋਟੀ ਟੁੱਕ ਵੀ ਕਰ ਲਿਆ, ਹਜੇ ਤੱਕ ਨਹੀਂ ਬੌੜਿਆ। ਗੱਡੀ ਕਰਨ ਗਿਆ ਹੋਇਆ ਸੀਗਾ, ਪਤਾ ਨਹੀਂ ਹੁਣ ਕਦੋਂ ਆਊਗਾ। ਇਹਦੀ ਤਾਂ ਉਹ ਗੱਲ ਐ, ਅਖੇ ਜਿਹਨੇ ਲਾ ਲਿਆ ਗੱਲੀ ਉਹਦੇ ਨਾਲ ਅਖੇ ਤੁਰ ਚੱਲੀ ਹੈ। ਇੱਕ ਇੱਕ ਬੰਦੇ ਕੋਲੇ ਖੜੂਗਾ, ਸਾਰਿਆਂ ਨੂੰ ਦੱਸ ਕੇ ਆਊਗਾ, ਭਾਈ ਅਸੀਂ ਤਾਂ ਵਿਆਹ ਤੇ ਜਾਂਦੇ ਆ, ਅਸੀਂ ਤਾਂ ਵਿਆਹ ਤੇ ਜਾਂਦੇ ਆ। ਇਹਨੂੰ ਤਾਂ ਕੋਈ ਗੱਲ ਦੱਸਣੀ ਨਹੀਂ ਚਾਹੀਦੀ, ਇਹਨੂੰ ਤਾਂ ਉਦੋਂ ਹੀ ਦੱਸੇ ਬੰਦਾ ਫੜ ਕੇ ਸਿੱਧਾ, ਇਹਨੂੰ ਤਾਂ ਗੱਡੀ 'ਚ ਬਿਠਾ ਲਵੇ ਬਾਂਹ ਤੋਂ ਫੜ ਕੇ, ਸਾਰਿਆਂ ਨੂੰ ਦੱਸਿਆ ਆਊਗਾ। ਇਹੋ ਜਿਹਾ ਹੁਣ ਘਰੇ ਚੋਰੀ ਹੋਰ ਕਰਾਊਗਾ ਇਹ। ਇਹੋ ਜਿਹੇ ਵਿਆਹ ਤੇ ਜਾਵਾਂਗੇ, ਲਾਲਾ ਲਾਲਾ ਕਰਿਆ ਆਊਗਾ ਸਾਰੇ ਪਿੰਡ ਦੇ ਵਿੱਚ ਹੁਣ, ਤੇ ਸਾਰਿਆਂ ਨੂੰ ਦੱਸਿਆ ਆਊਗਾ, ਭਾਈ ਮੇਰੇ ਤਾਂ ਸਾਲੇ ਦਾ ਵਿਆਹ, ਅਸੀਂ ਤਾਂ ਵਿਆਹ ਤੇ ਜਾਂਦੇ ਆ। ਗੱਡੀ ਕਰਨ ਗਿਆ, ਹਜੇ ਤੱਕ ਨਹੀਂ ਬੜਿਆ। ਐਂ ਨਹੀਂ ਭਾਈ ਮੈਂ ਛੇਤੀ ਆ ਕੇ ਚੱਲ ਕੋਈ ਕੰਮ ਕਰ ਲਾਂ, ਕੋਈ ਆਪਦੇ ਜੋੜੇ ਜੁੱਤੇ ਰੱਖ ਲਾਂ ਚੱਕ ਕੇ, ਕੋਈ ਮੈਂ ਆਪਦਾ ਕੋਈ ਕੁੜਤੇ ਪ੍ਰੈਸ ਕਰ ਲਾਂ, ਚੱਲ ਮੇਰਾ ਵੀ ਨਾਲ ਕੋਈ ਇੱਕ ਅੱਧਾ ਸੂਟ ਪ੍ਰੈਸ ਕਰ ਦੇ, ਇੱਕ ਅੱਧਾ ਕੋਈ ਜਵਾਕਾਂ ਦਾ ਕਰ ਦੇ। ਪਰ ਨਹੀਂ, ਇਹਨੇ ਕਿੱਥੇ ਕਰਨਾ ਹੈ? ਇਹ ਤਾਂ ਉੱਥੇ ਲੱਗਿਆ ਹੋਊਗਾ ਗੱਲਾਂ ਕਰਨ, ਪਟਰ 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 ਸਭ ਨਾਲ ਲੱਗਿਆ ਹੋਊਗਾ ਗੱਲਾਂ ਤੇ, ਬਸ ਉੱਥੇ ਬੈਠਾ ਹੋਊਗਾ ਜਾਂ ਖੜਾ ਹੋਊਗਾ ਕਿਸੇ ਕੋਲੇ।
ਕੀ ਗੱਲ ਹੋ ਗਈ, ਕਿਉਂ ਬੁੜਬੁੜ ਲਾਈ ਹੋਈ ਐ?
ਕੀ ਗੱਲ ਹੋ ਗਈ, ਬੁੜਬੁੜ ਲਾਈ ਐ? ਤੈਨੂੰ ਪਤਾ ਹੈ ਵੀ ਵਿਆਹ ਤੇ ਜਾਣਾ ਹੈ, ਤੇ ਤੂੰ ਗੱਡੀ ਕਰਨ ਤੈਨੂੰ ਘੱਲਿਆ ਸੀ, ਗੱਡੀ ਤੈਨੂੰ ਮਿਲੀ ਹੈ ਜਾਂ ਨਹੀਂ ਮਿਲੀ?
ਓਏ ਗੱਡੀ ਮਿਲੀ, ਉਹ ਗੱਡੀ ਤਾਂ ਮੈਂ ਹੁਣ ਸਾਰੇ ਯਾਰ ਲੱਭ ਆਇਆ, ਗੱਡੀ ਵਾਲਾ ਤਾਂ ਰੌਲਾ ਹੋ ਗਿਆ ਨਾ, ਗੱਡੀ ਨਹੀਂ ਮਿਲੀ। ਹਾਂ ਉਹ ਬਸ ਫਿਰ ਕੋਈ ਗੱਲ ਨਹੀਂ, ਵਗ ਚੱਲਾਂਗੇ, ਤੇਰੀ ਮਾਸੀ ਦੇ ਮੁੰਡੇ ਦਾ ਹੀ ਵਿਆਹ ਹੈ, ਫਿਰ ਕੋਈ ਗੱਲ ਨਹੀਂ, ਵਗ ਚੱਲਾਂਗੇ ਯਾਰ, ਐ ਕੀ ਹੈ ਹੁਣ।
ਲੈ ਵਗ ਚੱਲਾਂਗੇ ਕੀ, ਜੇ ਉਹਦੇ
ਉਹ ਕਹਿੰਦਾ ਗੱਡੀ ਗੇੜੇ ਤੇ ਗਈ ਐ।
ਗੇੜੇ ਤੇ ਗਈ ਐ ਦੱਸ, ਤੇ ਤੂੰ ਕਿਸੇ ਦੀ ਹੋਰ ਦੀ ਪੁੱਛ ਲੈਂਦਾ, ਕੋਈ ਜ਼ਰੂਰੀ ਤੂੰ ਉਹਨਾਂ ਦੀ ਗੱਡੀ ਲੈ ਕੇ ਜਾਣੀ ਐ?
ਹਾਂ ਕਹਿੰਦਾ ਉਹ ਓਏ ਅੱਡੇ ਤੇ ਸਾਰੀ ਟੈਕਸੀਆਂ, ਟੈਕਸੀ ਸਟੈਂਡ ਤੇ ਮੈਂ ਲੱਭਿਆ ਆ, ਹਾਂ, ਤੇ ਉੱਥੇ ਭਾਲਿਆ, ਗੱਡੀ ਨਹੀਂ ਮਿਲੀ। ਅੱਜ ਹੁਣ ਸੀਜ਼ਨ ਜੇ ਚੱਲੀ ਜਾਂਦੇ ਐ ਵਿਆਹਾਂ ਦੇ, ਤੇ ਉਹ ਇਸੇ ਕਰਕੇ ਉਹ ਗੱਡੀ ਕੋਈ ਮਿਲੀ ਨਹੀਂ। ਫਿਰ ਮੈਨੂੰ ਕਿਸੇ ਨੇ <clears throat> ਦੱਸ ਪਾਈ ਬਈ ਇਹ ਜੰਟੇ ਕਿਆਂ ਨੇ ਲਈ ਹੋਈ ਹੈ, ਇੱਕ ਮਹੀਨਾ ਹੋ ਗਿਆ ਗੱਡੀ ਟੈਕਸੀ ਸਟੈਂਡ ਤੇ ਲੱਗਦੀ ਹੈ।
ਹੂੰ।
ਤੇ ਮੈਂ ਜੰਟੇ ਹੋਰਾਂ ਦੇ ਉੱਤੇ, ਓਏ ਉੱਥੇ ਹੀ ਗਿਆ ਸੀ, ਉੱਥੇ ਹੀ ਗਿਆ ਸੀ।
ਤੇ ਤੂੰ ਜੰਟੇ ਕਿਆਂ ਦੀ ਕਰ ਲੈਂਦਾ, ਤੂੰ ਹੋਰਾਂ ਦੀ ਪੁੱਛਦੀ ਫਿਰਦਾ। ਹੈਂ ਦੱਸ, ਮੈਂ ਕਿਹਾ ਮਹਿੰਦੀ ਵਾਲੇ ਦਿਨ ਵਗ ਜਾਂਗੇ ਤੇ ਰੌਣਕ ਮੇਲਾ ਹੁੰਦਾ, ਜਾਗੋ ਜੁਗੋ ਦਾ ਪ੍ਰੋਗਰਾਮ ਸਾਰਾ ਕੁਛ। ਤੇ ਮੇਰੀ ਮਾਸੀ ਕਹਿੰਦੀ ਸੀ ਪੁੱਤ ਇੱਕ ਦਿਨ ਮਹਿੰਦੀ ਵਾਲੇ ਦਿਨ ਪਹਿਲਾਂ ਆ ਜੀ।
ਉਹ ਜੰਟੇ ਕਿਆਂ ਦੀ, ਜੰਟੇ ਕਿਆਂ ਦੀ ਸੁਣ ਲੈ, ਲਾ ਰੱਖੀ ਸੀ ਉਹਨਾਂ ਨੇ ਟੈਕਸੀ ਸਟੈਂਡ ਤੇ, ਆਖੇ ਮਹੀਨਾ ਹੋ ਗਿਆ ਇਹਨੂੰ ਤਾਂ ਸਾਈ ਨਹੀਂ ਪੈਂਦੀ।
ਕਿਉਂ?
ਪੰਜ ਭਰਾ ਨੇ ਜੰਟੇ ਹੋਰੀ, ਪੰਜਾਂ ਇਕੱਠਿਆਂ ਨੇ ਲਈ ਹੈ, ਹਾਂ।
ਆਹੋ, ਉਹਨਾਂ ਨੇ ਇਕੱਠਿਆਂ ਨੇ ਲਈ ਹੋਣੀ ਫਿਰ। ਹਾਂ।
ਤੇ ਕਾਰ ਹੈ ਤੈਨੂੰ ਪਤਾ ਹੈ, ਹੁਣ ਪੰਜ ਭਰਾ ਨੇ ਤੇ ਟੈਕਸੀ ਦੇ ਵਿੱਚ ਪਤੰਦਰ ਤਿੰਨ ਪਿੱਛੇ ਬਹਿ ਜਾਂਦੇ ਐ ਤੇ ਦੋ ਅੱਗੇ ਬਹਿ ਜਾਂਦੇ ਐ, ਸਵਾਰੀਆਂ ਨੇ ਫਿਰ ਸਵਾਹ ਬੈਠਣਾ ਹੈ, ਦੱਸ ਫਿਰ ਸਾਈ ਕੀ ਆਉਣੀ ਉਹਨਾਂ ਨੂੰ।
ਹੂੰ। ਹੂੰ। ਹਾਂ, ਉਹੀ ਤਾਂ ਰੌਲਾ ਹੈ ਫਿਰ, ਸਾਂਝੇ ਵਿੱਚ ਕੋਈ ਚੀਜ਼ ਲੈਣੀ ਨਹੀਂ ਚਾਹੀਦੀ ਹੈ। ਦੱਸ ਹੁਣ ਪੰਜੇ ਤੁਸੀਂ ਵਿੱਚ ਜਾ ਕੇ ਬਹਿ ਜਾਂਦੇ, ਸਵਾਰੀਆਂ ਕਿੱਥੋਂ ਬਹਾਓਗੇ ਤੁਸੀਂ? ਉਹਨੂੰ ਐ ਹੋਣਾ ਵੀ ਕਿਧਰੇ ਜ਼ਿਆਦਾ ਪੈਸੇ ਮਿਲਦੇ ਹੋਣੇ ਤੇ ਕਿਧਰੇ ਇਹ ਵਾਲਾ ਨਾ ਲੈ ਜੇ, ਛੋਟਾ ਨਾ ਲੈ ਜੇ, ਕਿਤੇ ਵੱਡਾ ਨਾ ਜ਼ਿਆਦਾ ਪੈਸੇ ਲੈ ਜੇ, ਆਹੀ ਰੌਲਾ ਪੈਂਦਾ ਰਹਿੰਦਾ।
ਹਾਂ ਬਾ ਐ ਆ, ਉਹ ਚਾਅ ਵੀ ਉਹਨਾਂ ਨੇ ਕਦੇ ਕਾਹਨੂੰ ਗੱਡੀ 'ਚ ਬੈਠੇ ਐ, ਕਦੇ ਬੈਠੇ ਵੀ ਤਾਂ ਹੈ ਨਹੀਂ, ਦੇਸੀ ਬੰਦੇ ਐ, ਪੇਂਡੂ ਕੰਮ ਕਰਨ ਵਾਲੇ ਖੇਤਾਂ 'ਚ ਹੈ।
ਲੈ।
ਉਹ ਕਾਰ ਦਾ ਜ਼ਿਆਦਾ ਚਾਅ ਵਾ, ਉਹਦੇ 'ਚ ਵੀ ਬੈਠੇ ਰਹਿਣਗੇ ਚੌਧਰੀ ਬਣ ਕੇ ਆਪ ਹੀ ਹੈਂ। ਉਹ ਹੁਣ ਕਹਿੰਦੇ ਨੇ ਵੀ ਅਸੀਂ ਤਾਂ ਨਾਲ ਹੀ ਜਾਵਾਂਗੇ ਭਾਈ ਜਿੱਥੇ ਜਾਵਾਂਗੇ। ਉਹ ਇੱਕ ਅੱਧੀ ਸਵਾਰੀ ਤਾਂ ਬਹਿ ਜੇ।
ਹਾਂ।
ਹੁਣ ਉਹ ਤੈਨੂੰ ਪਤਾ ਪਿੰਡਾਂ ਦੇ ਵਿੱਚ ਅਗਲਾ ਚਾਰ ਪੰਜ ਤਾਂ ਸਵਾਰੀਆਂ ਹੁੰਦੀਆਂ ਹੀ ਨੇ, ਫੇਰ ਹੀ ਅਗਲਾ ਕਾਰ ਕਰਦਾ, ਨਹੀਂ ਤਾਂ ਹਾਂ।
ਲੈ ਕੋਈ ਦੁੱਖ ਦੇ ਸੁੱਖ ਦੇ ਲੈ ਕੇ ਜਾਂਦਾ ਹੈ, ਕੋਈ ਵਿਆਹ ਸ਼ਾਦੀ ਲੈ ਕੇ ਜਾਂਦਾ ਹੈ ਅਗਲਾ।
ਇੱਕ ਅੱਧਾ ਬੰਦਾ ਤਾਂ ਇੱਕ ਅੱਧਾ ਬੰਦਾ ਤਾਂ ਬੱਸ ਬੁੱਸ ਤੇ ਜਾ ਹੀ ਆਉਂਦਾ ਹਾਂ।
ਹਾਂ, ਨਹੀਂ ਇਹ ਤਾਂ ਫਿਰ ਚੱਲ ਤੂੰ ਕਿਸੇ ਹੋਰ ਦੀ ਪੁੱਛ ਲੈਂਦਾ, ਹੁਣ ਮੈਂ ਤਾਂ ਜਾਣਾ ਹੈ ਨਾ।
ਤੇ ਉਹ ਯਾਰ ਕਿਤੇ ਪੰਗਾ, ਮੈਂ ਤਾਂ ਕਹਿੰਦਾ ਨਾ ਵਿਆਹ ਤਾਂ ਆਪਣਾ ਹੋ ਸਕਦਾ ਕਿਤੇ ਟਾਲ ਨਾ ਹੋ ਜੇ ਭੈਣ।
ਕਿਉਂ ਟਾਲ ਕਿਉਂ ਹੋ ਜੇ? ਲੈ ਪਹਿਲਾ ਵਿਆਹ ਉਹਨਾਂ ਦੇ ਅਗਲਿਆਂ ਦੇ, ਉਹਨਾਂ ਨੇ ਤਾਂ ਚਾਅ ਨਾਲ ਸੱਦਿਆ ਆਪਾਂ ਨੂੰ।
ਉਹ ਯਾਰ ਤਾਇਆ ਨਹੀਂ ਹੈਗੀ ਤਾਇਆ ਸਵਰਨਾ?
ਆਹੋ।
ਆ ਨਾਲ ਹੀ ਆਪਣੇ।
ਉਹ ਤਾਂ ਪਤਾ ਹੈ ਮੈਨੂੰ, ਇਹਨਾਂ ਦਾ ਬੁੜਾ ਬਿਮਾਰ ਹੈ ਕਈ ਦਿਨਾਂ ਦਾ।
ਹਾਂ।
ਆਹੋ, ਕਿਵੇਂ ਹੈ ਉਹ, ਠੀਕ ਤਾਂ ਹੈਗੇ ਆ ਕਿਧਰੇ?
ਓਏ ਪੁੱਠਾ ਲੈ ਆਏ ਰਾਤ ਹੁਣ।
ਪੁੱਠਾ ਲੈ ਆਏ?
ਸੱਕਾ ਤਾਇਆ ਮੇਰਾ, ਹਾਂ।
ਬੂ ਮੈਂ ਮਰ ਜਾ, ਕਿਧਰੇ ਕੁਛ ਹੋ ਤਾਂ ਨਹੀਂ ਗਿਆ ਉਹਨੂੰ?
ਉਹ ਨਹੀਂ ਹੋਇਆ ਤਾਂ ਨਹੀਂ ਹੈਗਾ।
ਹੋਰ?
ਹੁਣ ਤੁਹਾਨੂੰ ਪਤਾ ਹੈ ਵੀ ਆਹ 4-5 ਦਿਨ ਪਹਿਲਾਂ ਲੈ ਗਏ ਸੀ ਉੱਥੇ ਸ਼ਹਿਰ ਹਸਪਤਾਲ 'ਚ।
ਨਹੀਂ ਹੋ ਜਾਂਦਾ ਤਾਂ ਖਰ ਬੁੜੀਆਂ ਦੀ ਰੋਣ ਰਾਣ ਦੀ ਆਵਾਜ਼ ਆ ਜਾਂਦੀ ਹੈ।
ਨਾ ਨਾ, ਅਜੇ ਤੱਕ ਕੁਛ ਇਸ ਤਰ੍ਹਾਂ ਨਹੀਂ ਕੋਈ ਹੈਗਾ।
ਹੂੰ।
ਕਾਹਨੂੰ ਉਹ ਉੱਥੋਂ ਲੈ ਆਏ, ਪੁੱਠਾ ਲੈ ਆਏ ਉਹ ਉੱਥੋਂ। ਡਾਕਟਰ ਨੇ ਜਵਾਬ ਦੇਤਾ।
ਹਸਪਤਾਲ 'ਚ? ਅੱਛਾ।
ਸ਼ਹਿਰੋਂ ਜਵਾਬ ਮਿਲ ਗਿਆ ਉਹਨੂੰ, ਹਾਂ।
ਹੂੰ।
ਕਹਿੰਦੇ ਵੀ ਘਰੇ ਲੈ ਜਾਓ, ਸੇਵਾ ਕਰ ਲਓ ਬਸ, ਇਹ ਤਾਂ ਇੱਕ ਅੱਧੇ ਦਿਨ ਦਾ ਹੈ।
ਹੈਂ?
ਹੋਰ।
ਮੈਂ ਮਰ ਜਾ, ਮੇਰਾ ਤਾਂ ਵਿਆਹ ਹੀ ਨਾ ਰਹਿ ਜੇ ਕਿਧਰੇ।
ਉਹ ਵਿਆਹ ਕੀ ਰਹਿ ਜੇ, ਕੈਂਸਰ ਦੱਸਤੀ ਉਹਨੂੰ, ਉਹ ਵੀ ਲਾਸਟ ਸਟੇਜ ਦੀ।
ਕੈਂਸਰ ਦੱਸਤੀ?
ਹਾਂ।
ਓ ਨੀ ਮੈਂ ਫੋਟ ਆ ਤਾਂ ਇਹੋ ਜੀ ਬਿਮਾਰੀ ਹੈ, ਇਹ ਤਾਂ ਠੀਕ ਵੀ ਨਹੀਂ ਹੁੰਦੀ ਗੀ, ਇਹਦਾ ਤਾਂ ਇਲਾਜ ਵੀ ਨਹੀਂ ਹੈਗਾ।
ਤੇ ਹੋਰ ਬੜੀ ਨਾਮਰਾਦ ਬਿਮਾਰੀ ਹੈ।
ਦੱਸ। ਹਾਂ।
ਹੈਂ?
ਹਾਂ।
ਇਹ ਤਾਂ ਬਹੁਤ ਦੁਨੀਆ ਨੂੰ ਐ ਬਸ ਖਾ ਹੀ ਜਾਂਦੀ ਆ, ਉਹ ਤੋਂ ਬਾਅਦ ਕੋਈ ਇਲਾਜ ਹੀ ਹੈ ਨਹੀਂ ਇਹਦਾ। ਪਹਿਲਾ ਸਟੇਜ 'ਚ ਪਤਾ ਲੱਗ ਜਾਏ ਨਾ ਫਿਰ ਤਾਂ ਇਲਾਜ ਹੈਗਾ, ਲਾਸਟ ਸਟੇਜ ਦੇ ਵਿੱਚ ਹੁਣ ਇਹਨੂੰ ਪਤਾ ਲੱਗਿਆ।
ਨਹੀਂ ਤੇ ਨਹੀਂ ਐਂ ਤਾਂ ਮੈਨੂੰ ਪਤਾ ਸੀਗਾ ਕਿ ਉਹ ਤਾਇਆ ਸਵਰਨਾ ਬਿਮਾਰ ਹੈ, ਉਹਨੂੰ ਬੁਖਾਰ ਵੀ ਚੜਦਾ ਸੀਗਾ। ਇਹ ਤੇ ਇੱਕ ਦਿਨ ਵਿਚਾਰਾ ਬੁਖਾਰ ਦੇ ਵਿੱਚ ਕੁਲਫੀ ਮੰਗੀ ਜਾਂਦਾ ਸੀਗਾ ਤੇ ਮੈਨੂੰ ਲੱਗਦਾ ਬੁਖਾਰ 'ਚ ਕੁਲਫੀ ਦੇਤੀ ਉਹਨੂੰ, ਤਾਂ ਕਰਕੇ ਜ਼ਿਆਦਾ ਬਿਮਾਰ ਹੋ ਗਿਆ ਉਹ ਤਾਂ।
ਹੂੰ। ਉਹ ਬੁਖਾਰ 'ਚ ਕੁਲਫੀਆਂ, ਫਿਰ ਉਹਦੇ ਕੀ ਮਤਲਬ ਹੋਇਆ ਬਈ?
ਲੈ ਬੁਖਾਰ ਦੇ ਵਿੱਚ ਕੁਲਫੀ ਦੇ ਦੇ ਤਾਂ ਫਿਰ ਤਾਂ ਬੰਦੇ ਨੂੰ, ਮੈਨੂੰ ਤਾਂ ਲੱਗਦਾ ਉਹਨੂੰ ਹੁਣ ਉਸੇ ਕਰਕੇ ਕੈਂਸਰ ਬਣੀ ਹੈ, ਕੁਲਫੀ ਦੇ ਨਾਲ ਹੀ।
ਆਈ ਤੂੰ ਵੱਡੀ ਡਾਕਟਰ ਹੈ।
ਹੋਰ ਕੀ, ਤੈਨੂੰ ਬੜਾ ਪਤਾ ਹੈ।
ਊਂ ਹੀ ਗੱਲਾਂ ਬਣਾਈ ਜਾਊਗੀ, ਹਾਂ।
ਲੈ।
ਵੀ ਉਹਨੂੰ ਬੁਖਾਰ ਦੇ ਵਿੱਚ ਕੁਲਫੀ ਦੇ ਦਿਓ, ਤਾਂ ਕੁਲਫੀ ਮੰਗਦਾ ਸੀ, ਬੁਖਾਰ 'ਚ ਕੁਲਫੀ ਦੇਤੀ ਇਹਨਾਂ ਨੇ, ਬਸ ਉਸੇ ਨਾਲ ਕੈਂਸਰ ਬਣ ਗਈ।
ਤੇ ਹੋਰ।
ਨਾ ਤੈਨੂੰ ਕਿਵੇਂ ਪਤਾ ਵੀ ਹਾਂ ਵੀ ਕੁਲਫੀ ਨਾਲ ਕੈਂਸਰ ਹੋ ਜਾਂਦਾ? ਐਵੇਂ ਮਾਰਦੀਆਂ ਗੱਲਾਂ।
ਲੈ ਐਵੇਂ ਕਿਉਂ ਮਾਰਦੀ ਆ, ਤੈਨੂੰ ਬੜਾ ਪਤਾ ਹੈ। ਮੇਰਾ ਆਪਦਾ ਚਾਚਾ ਬਿਮਾਰ ਹੋ ਗਿਆ ਸੀਗਾ, ਉਹਨੂੰ ਬੁਖਾਰ ਦੇ ਵਿੱਚ ਕੁਲਫੀ ਦੇਤੀ ਸੀਗੀ, ਆਹੀ ਬਿਮਾਰੀ ਸੀਗੀ ਉਹਨੂੰ ਵੀ।
ਹਾਂ ਹਾਂ, ਉਹ ਚਾਚਾ ਤਾਂ ਫਿਰ ਉਹ ਮਰ ਹੀ ਗਿਆ ਸੀ ਉਦੋਂ।
ਤੇ ਹੋਰ, ਤਾਂ ਹੀ ਤਾਂ ਉਹ ਤੇ ਹੋਰ ਉਹਨੇ ਉਹਨੂੰ ਉਹ ਵੀ ਕੁਲਫੀ।
ਉਹਨੂੰ ਵੀ ਕੈਂਸਰ ਹੀ ਸੀ, ਹਾਂ। ਤੇਰਾ ਚਾਚਾ?
ਆਹੋ, ਮੇਰਾ ਸਕਾ ਚਾਚਾ, ਉਹਨੂੰ ਵੀ ਤਾਂ ਆਹੀ ਤਾਏ ਵਾਲੀ ਬਿਮਾਰੀ ਸੀਗੀ ਕੈਂਸਰ ਦੀ, ਉਹਨੂੰ ਵੀ ਬੁਖਾਰ 'ਚ ਕੁਲਫੀ ਦੇਤੀ ਤੇ ਭਾਈ ਉਹ ਤਾਂ ਕੁਲਫੀ ਖਾਂਦਿਆਂ ਹੀ ਅੱਧੇ ਘੰਟੇ ਬਾਅਦ ਮੇਰਾ ਚਾਚਾ ਤਾਂ ਵਿਚਾਰਾ ਹੋ ਗਿਆ ਪੂਰਾ।
ਹੂੰ।
ਹੈਂ ਤੇ
ਤੂੰ ਵੀ ਯਾਰ ਉਹੀ ਬੌਲੀਆਂ ਗੱਲਾਂ ਮਾਰੀ ਜਾਂਦੀ ਐਵੇਂ ਤਾਂ ਤੇਰੀ ਕੁਲਫੀ ਦਾ ਕੈਂਸਰ ਉਹਦਾ ਕੀ ਮਤਲਬ ਹੈ ਯਾਰ, ਐਵੇਂ ਬਣਦੀ ਹੈ ਵੱਡੀ ਡਾਕਟਰ।
ਬੌਲੀਆਂ ਕਿਉਂ ਮਾਰੀ ਜਾਨੀ? ਲੈ ਕੁਲਫੀ ਮੈਂ ਚੰਗਾ ਮੰਨਦਾ ਨੀਗਾ। ਮੈਂ ਨਾ ਇਹਨੂੰ ਕਿਹਾ ਸੀਗਾ, ਹੈਂ, ਮੈਂ ਕਿਹਾ ਤੁਸੀਂ ਨਾ ਇਹਨੂੰ ਤਾਏ ਨੂੰ ਹਾਂ ਵੀ ਨਾ ਦਿਓ ਕੁਲਫੀ, ਹੈਂ।
ਹੂੰ। ਉਹਦੇ ਮੁੰਡਿਆਂ ਨੂੰ, ਬਹੂਆਂ ਨੂੰ।
ਉਹ ਕਹਿੰਦੇ ਮੈਂ ਸਾਰੀ ਗੱਲ ਦੱਸੀ, ਮੈਂ ਕਿਹਾ ਮੇਰੇ ਚਾਚੇ ਨੂੰ ਕੁਲਫੀ ਦੇਤੀ ਸੀਗੀ ਤੇ ਵਿਚਾਰਾ ਉਹ ਤਾਂ ਪੂਰਾ ਹੋ ਗਿਆ, ਤੇ ਇਹ ਬੁਖਾਰ 'ਚ ਤੁਹਾਡਾ ਤਾਇਆ ਕੁਲਫੀ ਮੰਗਦਾ ਤੇ ਨਾ ਦਿਓ ਇਹਨੂੰ। ਤੇ ਉਹਨਾਂ ਨੇ ਇਹਨਾਂ ਨੇ ਭਾਈ ਕੁਲਫੀ ਦੇਤੀ ਹੁਣ ਉਹਨੂੰ, ਪਤਾ ਨਹੀਂ ਮੈਨੂੰ।
ਤੇਰੀ ਮੰਨੀ ਨਹੀਂ।
ਮੇਰੀ ਕਿੱਥੇ ਮੰਨਦੇ ਅਗਲੇ, ਉਹਨਾਂ ਨੂੰ ਤਾਂ ਹੀ ਸੀ ਖਰੇ ਵੀ ਭਾਈ ਇਹ ਤਾਂ ਝੂਠ ਮਾਰਦੀ ਹੈ, ਹੈਂ, ਇਹ ਤਾਂ ਕੁਲਫੀ ਦੇਣ ਨਹੀਂ।
ਬਈ ਸ਼ਰੀਕ ਹੈ, ਮਾਰਨਾ ਚਾਹੁੰਦੇ ਨੇ ਤਾਂ ਹੈ।
ਆਹੋ ਇਹ ਤਾਂ ਸ਼ਰੀਕ ਨੇ ਤਾਂ, ਤੇ ਮੈਂ ਤਾਂ ਬਚਾਉਣਾ ਹੀ ਚਾਹੁੰਦੀ ਸੀਗੀ। ਮੈਂ ਤਾਂ ਦੱਸਿਆ ਸੀਗਾ ਉਹਨਾਂ ਨੂੰ ਕਿ ਭਾਈ ਮੇਰਾ ਚਾਚਾ ਪੂਰਾ ਹੋ ਗਿਆ ਤੇ ਨਾ ਦਿਓ ਕੁਲਫੀ, ਫੜ ਕੇ ਉਹਨਾਂ ਨੇ ਵੀ ਕੁਲਫੀ ਖਵਾਤੀ।
ਹੂੰ। ਤੇ ਇਸ ਦਾ ਮਤਲਬ ਇਹ ਹੈ ਵੀ ਫਿਰ ਡਾਕਟਰਾਂ ਤੋਂ ਵੀ ਉੱਤੇ ਤੂੰ ਹੋ ਗਈ ਬਸ, ਹੈਂ।
ਲੈ, ਮੈਂ ਕੀ ਹੋ ਗਈ? ਸੁਣੀ ਸੁਣਾਈ ਮੈਂ ਗੱਲ ਕਰਦੀ ਆ, ਮੈਂ ਵੀ ਤਾਂ ਕਿਧਰੋਂ ਸੁਣੀ ਐ ਤਾਂ ਹੀ ਮੈਨੂੰ ਪਤਾ।
ਉਹ ਇਹ ਮਾਰੀ ਜਾਨੀ ਅੱਠਾਂ ਦੇ ਭਾਅ ਦੀਆਂ।
ਲੈ ਐਵੇਂ ਅੱਠਾਂ ਦੇ ਭਾਅ ਦੀਆਂ ਮਾਰੀ ਜਾਨੀ, ਤੂੰ ਤਾਂ ਮੇਰੀ ਮੰਨਦਾ ਨੀਗਾ ਕੋਈ ਵੀ ਗੱਲ, ਸਾਰਾ ਪਤਾ ਹੈ ਮੈਨੂੰ। ਸ਼ਰੀਕਾ ਤਾਂ ਉਹੀ ਗੱਲ ਹੈ ਨਾ, ਸ਼ਰੀਕ ਸ਼ਰੀਕ ਤੇ ਲੱਗਦਾ ਹੁੰਦਾ ਹੈ। ਆਹੋ ਦੱਸ ਮਾਰਦਾ।
ਚੱਲ ਮੈਂ ਤਾਏ ਦਾ ਪਤਾ ਲੈ ਕੇ ਆਉਣਾ।
ਚੱਲ ਤੂੰ ਤਾਏ ਦਾ ਪਤਾ ਲੈ ਕੇ ਆ, ਤੈਨੇ ਮੈਂ ਮਾੜਾ ਮੋਟਾ ਨੇ ਉਹ ਜਿਹੜੇ ਕੱਪੜੇ ਲੀੜੇ ਪਏ ਆ ਉਹ ਪ੍ਰੈਸ ਕਰ ਲਾਂ, ਤੇ ਤੂੰ ਛੇਤੀ ਆ ਜੀ।
ਉਹ ਮੈਂ ਹੁਣ ਕੀ ਪਤਾ ਹੁਣ ਜਾਇਆ ਜਾਵੇ ਨਾ ਜਾਇਆ ਜਾਵੇ ਯਾਰ।
ਲੈ ਐਵੇਂ ਆਪ ਮਾੜੀਆਂ ਮੂੰਹ ਚੋਂ ਕੱਢੀ ਜਾਂਦੇ, ਕੀ ਪਤਾ ਵਿਚਾਰੇ ਨੂੰ ਕੁਛ ਨਾ ਹੀ ਹੋਵੇ। ਆਹੋ ਤੂੰ ਤਾਂ ਬਹਾਨੇ ਲੱਭਦਾ ਫਿਰਦਾ ਵੀ ਕਿਧਰੇ ਨਾ ਹੀ ਜਾਣਾ ਪਵੇ, ਮੇਰਾ ਗੱਡੀ ਦਾ ਕਿਰਾਇਆ ਬਚ ਜੂਗਾ ਤੇ ਆਪਦਾ ਇਹਨੂੰ ਲੈ ਕੇ ਜਾਊਂਗਾ ਉੱਥੇ ਉਹ ਬਚ ਜੂਗਾ।
ਓਏ ਹੁਣ ਸੱਕਾ ਤਾਇਆ, ਹੁਣ ਉਹਦੇ ਵੀ ਛੱਡਿਆ ਥੋੜਾ ਜਾਂਦਾ ਉਹਨੂੰ।
ਸੱਕਾ ਤਾਇਆ। ਮੈਂ ਕਦੋਂ ਕਹਿੰਨੀ ਆ ਵੀ ਤੇਰੇ ਤਾਏ ਨੂੰ ਛੱਡ ਦੀ, ਜਾਣਾ ਤਾਂ ਖਰ ਜੇ ਵਿਚਾਰੇ ਨੂੰ ਨਾ ਹੀ ਕਰੇ ਰੱਬ ਕੁਛ ਹੋਵੇ।
ਅਸੀਂ ਤਾਂ ਇਹੀ ਚਾਹੁੰਦੇ ਵੀ ਸੱਚੇ ਪਾਤਸ਼ਾਹ ਨੂੰ ਕੁਝ ਵੀ ਨਾ ਹੋਵੇ ਹੁਣ, ਪਰ ਕਰੀਏ ਕੀ। ਚੱਲ
ਜਾ ਪਤਾ ਲੈ ਆ ਤੇ ਮੈਂ ਭੱਜ ਕੇ ਨਾ ਥੋੜਾ ਜਿਹਾ।
ਤੂੰ ਵੀ ਆ ਜਾਂਦੀ, ਥੋੜਾ ਪਤਾ ਲੈ ਆਉਂਦੀ, ਫਿਰ ਆਪਾਂ ਵਿਆਹ ਤੇ ਚੱਲਣਾ, ਫਿਰ ਉੱਥੇ ਉਹੀ ਗੱਲ ਹੈ, ਫਿਰ ਉਸ ਤੋਂ ਬਾਅਦ ਮਗਰੋਂ ਇੱਕ ਵਾਰੀ ਚਲੋ ਬੰਦਾ ਵਗ ਜਾਂਦਾ ਤਾਂ ਉਦੋਂ ਵੱਖਰੀ ਗੱਲ ਹੈ ਵੀ ਹੈਂ, ਜੇ ਸਾਹਮਣੇ ਕੁਝ ਹੋ ਗਿਆ ਤਾਂ ਫਿਰ ਹੁਣ।
ਉਹ ਮੇਰੀ ਸੁਣ, ਉਹ ਐਂ ਕੁਛ ਨਹੀਂ ਹੁੰਦਾਗਾ, ਐਂ ਬੁੜੇ ਬੰਦੇ ਨਾ ਕਈ ਕਈ ਦਿਨ ਕੱਢ ਜਾਂਦੇ ਆ ਪਏ ਪਏ, ਤੈਨੂੰ ਬੜਾ ਪਤਾ। ਮੈਂ ਇਹਨੇ ਮਾੜਾ ਜਿਹਾ ਇੱਥੇ ਹੋਰ ਥੋੜਾ ਜਿਹਾ ਆਹ ਚੁੱਲ੍ਹੇ ਜੇ ਤੋਂ ਬੋਕਰ ਦੇ ਦੇ, ਪਿੱਛੋਂ ਵਾੜੇ ਚੋਂ ਤਾਂ ਮੈਂ ਸਾਰਾ ਕਰ ਆਈ ਸੀਗੀ।
ਚੱਲ ਫਿਰ ਮੈਂ ਜਾ ਕੇ ਆਉਣਾ ਉੱਧਰ। ਹਾਂ
ਤੂੰ ਜਾ ਕੇ ਆ ਪਤਾ ਲੈ ਆ, ਤੇ ਮੈਂ ਇਹਨੇ ਮਾੜੇ ਮੋਟੇ ਦੋ ਕੁ ਕੱਪੜੇ ਪ੍ਰੈਸ ਕਰ ਲਾਂ ਤੇ ਮਾੜਾ ਮੋਟਾ ਜਿਹੜਾ ਕੰਮ ਜਿਹਾ ਰਹਿੰਦਾ ਆਹ ਕਰ ਲਾਂ ਇੰਨੇ। ਠੀਕ ਹੈ, ਛੇਤੀ ਆ ਜੀ, ਕਿਧਰੇ ਉੱਥੇ ਜਾ ਕੇ ਬੈਠਾ ਰਵੇਂ ਤੂੰ।
ਚੱਲ ਠੀਕ ਠੀਕ। ਓਏ ਹਾਲਾਤ ਤਾਂ ਮਾੜੀ ਐ।
ਵਾਹਵਾ ਢਿੱਲਾ ਹਜੇ ਕਿਹੜਾ ਗਿਆ ਆਪ।
ਆ ਮੈਨੂੰ ਮੈਂ ਗਿਆ ਤਾਂ ਨਹੀਂ ਹੈਗਾ, ਪਰ ਮੈਨੂੰ ਗਲੀ ਚੋਂ ਹੀ ਦੱਸਤਾ ਸੀ। ਫਿਰ ਮੈਂ ਕਿਹਾ ਮੈਂ ਆਉਣਾ, ਮੈਂ 2 ਮਿੰਟ ਚ ਆਇਆ।
ਹੂੰ
ਮੈਂ ਕਿਹਾ ਤੈਨੂੰ ਮੈਂ ਦੱਸਿਆ ਵੀ ਗੱਡੀ ਤਾਂ ਜੇ ਮਿਲੀ ਨਹੀਂ, ਗੱਡੀ ਨੂੰ ਇੱਥੇ ਦੇਰ ਲੱਗੂਗੀ, ਤੇ ਫਿਰ ਮੈਂ ਕਿਹਾ ਮੈਂ ਤਾਏ ਹੋਰਾਂ ਵਾਲੇ ਪਾਸੇ ਜਾ ਕੇ ਆਉਣਾ ਇੱਧਰ।
ਹੂੰ ਚੱਲ ਤੂੰ ਇੰਨੇ ਪਤਾ ਲੈ ਆ, ਮੈਂ ਥੋੜਾ ਜਿਹਾ ਇੱਥੇ ਮਾਂਜਾ ਮਾਰ ਕੇ।
ਉਹ ਬਸ ਮੈਨੂੰ ਤਾਂ ਐਂ ਹੋ ਰਿਹਾ ਵੀ ਹਾਂ ਡਰ ਜਾ ਹੋ ਰਿਹਾ ਵੀ ਕਿਤੇ ਯਾਰ ਤਾਇਆ ਕਿਤੇ ਚੜਾਈਆਂ ਨਾ ਕਰ ਜੇ ਕਿਤੇ। ਹਾਂ
ਐਂ ਕੁਛ ਨਹੀਂ ਹੁੰਦਾਗਾ ਤਾਏ ਨੂੰ, ਜੇ ਠੀਕ ਰਿਹਾ ਤਾਂ ਵਗ ਚੱਲਾਂਗੇ ਭਾਈ, ਤੇ ਜੇ ਨਾ ਠੀਕ ਰਿਹਾ ਤਾਂ ਭਾਈ ਫਿਰ ਬਹਿ ਜਾਂਗੇ ਘਰੇ, ਹੋਰ ਕੀ ਹੈ।
ਚਲੋ ਮੈਂ ਜਾ।
ਜੇ ਚੜ੍ਹਾਈ ਕਰ ਗਿਆ ਤਾਂ ਫੇਰ ਤਾਂ ਕਿੱਥੇ ਜਾਇਆ ਜਾਂਦਾ।
ਉਹ ਕਾਂ ਨੂੰ ਹੌਲੀ ਬੋਲ, ਚੜਾਈ ਕਰ ਗਿਆ ਨਾਲ ਕੰਧ ਹੈ, ਹੌਲੀ ਨਹੀਂ ਬੋਲਿਆ ਜਾਂਦਾ। ਮੈਂ ਮਾਰੂੰਗਾ ਤੇਰੇ।
ਲੈ ਲੈ ਮੈਂ ਮਾਰੂੰਗਾ ਤੇਰੇ, ਤੂੰ ਤਾਂ ਮੇਰੇ ਮਾਰਨ ਨੂੰ ਆ ਜਾ। ਐਂ ਕੀ ਉਹਨੂੰ ਹੁੰਦਾ।
ਫਿਰ ਹੌਲੀ ਨਹੀਂ ਬੋਲਿਆ ਜਾਂਦਾ। ਉਹਨੂੰ ਐ ਕਹੀ ਜਾਂਦੀ ਵੀ ਹਾਂ ਚੜਾਈ ਕਰ ਜੂ, ਚੜਾਈ ਕਰ ਜੂ, ਨਾਲ ਤਾਂ ਕੰਧ ਹੈ।
ਚੜ੍ਹਾਈ ਕਰ ਜੂ, ਚੜ੍ਹਾਈ ਕਰ ਜੂ ਤਾਂ ਬੁੱਢਾ ਬੰਦਾ ਕਰ ਜੂਗਾ ਤਾਂ ਕਰ ਜੂ ਫਿਰ ਹੁਣ ਹੋਰ ਕੀ।
ਅੱਜ ਕਰ ਜੂ।
ਅਜੇ ਕਰ ਗਿਆ ਉਹ ਚੜਾਈ?
ਕਰੀ ਤਾਂ ਨਹੀਂ, ਤੇ ਨਾਲੇ ਆਪ ਹੀ ਤਾਂ ਕਹੀ ਜਾਂਦਾ ਕਿ ਪੂਰਾ ਹੋਣ ਵਾਲਾ ਹੈ, ਪੂਰਾ ਹੋਣ ਵਾਲਾ ਹੈ।
ਉਹ ਪੂਰਾ ਹੋਣ ਵਾਲਾ ਤੇ ਫਿਰ ਇਹ ਗੱਲ ਕਹੀ ਜਾਂਦੀ ਹੁੰਦੀ ਹੈ ਵੀ ਪੂਰਾ ਹੋਣ ਵਾਲਾ ਹੈ, ਵੀ ਪੂਰਾ ਹੋ ਪੂਰਾ ਹੋਣ ਵਾਲਾ।
ਇਹ ਗੱਲ ਕਹੀ। ਉਰੇ ਫੜਾ, ਤੂੰ ਤਾਂ ਬਹਾਨੇ ਲੱਭਦਾ ਫਿਰਨਾ, ਕਦੇ ਕੁਛ ਬਹਾਨਾ ਲੱਭਦਾ, ਕਦੇ ਕੁਛ ਬਹਾਨਾ ਲੱਭਦਾ।
ਅਗਲੇ ਨੂੰ ਤਾਂ ਨਹੀਂ ਵੀ ਆਪਾਂ ਕਹਿਣਾ ਚਾਹੀਦਾ ਵੀ ਹਾਂ ਵੀ ਪੂਰਾ ਹੋਣ ਵਾਲਾ, ਸੁਣਾਉਣਾ ਤਾਂ ਨਹੀਂ ਚਾਹੀਦਾ ਨਾ।
ਸੁਣਾਉਣਾ ਤਾਂ ਨਹੀਂ, 100 ਸਾਲ ਦਾ ਹੋਇਆ ਪਿਆ, ਜੇ ਵਿਚਾਰੇ ਨੂੰ ਕੁਛ ਹੋ ਗਿਆ ਤਾਂ ਕੀ ਹੈ, ਵੱਡਾ ਕਰਕੇ ਕੱਢਣਗੇ ਅਗਲੇ।
ਨਾਲ ਨਾਲ ਕੰਧ ਹੈ। ਚੱਲ ਹੌਲੀ ਬੋਲ, ਚੱਲ ਠੀਕ ਹੈ, ਮੈਂ ਜਾ ਕੇ ਆਉਣਾ, ਜਾ ਕੇ ਆਉਣਾ ਮੈਂ।
ਜਾਇਆ ਭੱਜ ਕੇ, ਮਾਹੋ ਮਾਰਦਾ ਅੱਠਾਂ ਦੇ ਭਾਅ ਦੀਆਂ, ਇੱਥੇ ਲੜਨ ਨੂੰ ਫਿਰਦਾ ਬੀਹਾਂ ਵਰਗਾ, ਕਦੇ ਗੇੜਾ ਕੱਟ ਕੇ ਉਧਰੋਂ ਆ ਗਿਆ, ਕਦੇ ਉਧਰੋਂ ਆ ਗਿਆ। ਪਹਿਲਾਂ ਪਿੰਡ 'ਚ ਗੇੜੇ ਮਾਰਿਆ ਆ, ਹੈਂ, ਗੱਡੀ ਨਹੀਂ ਇਹਨੂੰ ਲੱਭੀਗੀ। ਲੈ ਨੀ ਪੰਮੀਏ, ਤੂੰ ਤਾਂ ਸਵੇਰ ਦੀ ਲੱਗੀ ਹੋਈ ਆ ਕੰਮ ਤੇ, ਹਜੇ ਤੱਕ ਤੂੰ ਤਾਂ ਰੋਟੀ ਵੀ ਨਹੀਂ ਖਾਧੀ ਵਿਆਹ ਦੇ ਚਾਅ ਦੇ ਵਿੱਚ। ਕੀ ਪਤਾ ਉੱਥੇ ਜਾਇਆ ਵੀ ਜਾਊਗਾ ਵਿਆਹ ਤੇ ਕਿ ਨਾ ਜਾਇਆ ਜਾਊਗਾ। ਗਿਆ ਹੋਇਆ ਪਤਾ ਲੈਣ, ਕਿਧਰੇ ਕੋਈ ਮਾੜੀ ਖਬਰ ਹੀ ਨਾ ਲੈ ਆਵੇ। ਮੈਂ ਤਾਂ ਦਵਾ ਦਵ ਪਹਿਲਾਂ ਦੋ ਚਾਰ ਰੋਟੀਆਂ ਖਾ ਲਾਂ, ਫੇਰ ਜੇ ਬੁੜੇ ਨੂੰ ਕੁਝ ਹੋ ਗਿਆ ਤਾਂ ਮੈਥੋਂ ਤਾਂ ਰੋਟੀ ਵੀ ਨਹੀਂ ਖਾਧੀ ਜਾਣੀਗੀ। ਆਏ, ਰੋਟੀ ਖਾ ਲਾਂ ਦਵਾ ਦਵ। ਰੋਟੀਆਂ ਸਵੇਰ ਦੀਆਂ ਬਣਾ ਕੇ ਮੈਂ ਤਾਂ ਐਵੇਂ ਹੀ ਧਰਤੀਆਂ ਸੀ, ਮੈਂ ਕਿਹਾ ਵਿਆਹ ਤੇ ਜਾਊਂਗੀ। ਹੁਣ ਪਤਾ ਨਹੀਂ ਭਾਈ ਵਿਆਹ ਤੇ ਵੀ ਜਾਇਆ ਜਾਊਗਾ ਕਿ ਨਾ ਜਾਇਆ ਜਾਊਗਾ। ਫਟਾਫਟ ਰੋਟੀਆਂ ਖਾ ਲੈ ਦੋ ਕੁ ਪਹਿਲਾਂ ਤੂੰ, ਜੇ ਕੁਝ ਹੋ ਗਿਆ ਤਾਂ ਇੱਥੋਂ ਤਾਂ ਰੋਇਆ ਵੀ ਨਹੀਂ ਜਾਣਾ ਭੁੱਖੀ ਤੋਂ। ਤੈਨੂੰ ਤਾਂ ਐਵੇਂ ਭੁੱਖੀ ਨੂੰ ਗਸ਼ੀਆਂ ਗੋਤੇ ਪੈਣ ਲੱਗ ਜਾਂਦੇ ਆ। ਦਵਾ ਦਵਾ ਮੈਂ ਤਾਂ ਰੋਟੀ ਖਾ ਲਾਂ।
ਉਹ ਪੰਮੀਏ, ਓਏ ਉਹੀ ਗੱਲ ਹੀ ਹੋ ਗਈ ਯਾਰ।
ਕੀ ਇਹ ਸਬਜ਼ੀ ਬਹੁਤ ਸਵਾਦ ਬਣੀ, ਮੈਨੂੰ ਰੋਟੀ ਖਾ ਲੈਣ ਦੇ।
ਓਏ ਉਹੀ ਗੱਲ ਹੀ, ਉਹ ਤਾਇਆ ਪੂਰਾ ਹੋ ਗਿਆ।
ਤੂੰ ਤਾਂ ਰੋਟੀ ਵੀ ਨਹੀਂ ਖਾਣ ਦਿੰਦੇ, ਸਬਜ਼ੀ ਦੇ ਕਿੰਨੀ ਸਵਾਦ ਪੂਰੀ ਹੈਂ।
ਹੋ ਗਿਆ ਤਾਇਆ ਪੂਰਾ ਹੋ ਗਿਆ ਤਾਇਆ।
ਤਾਇਆ ਪੂਰਾ ਹੋ ਗਿਆ?
ਉਹ ਹੋਰ।
ਬੂਮਾ ਮਰ ਚ ਮੈਨੂੰ ਦੋ ਰੋਟੀਆਂ ਤਾਂ ਖਾ ਲੈਣ ਦੇ।
ਤੈਨੂੰ ਰੋਟੀਆਂ ਦੀ ਪਈ ਆ, ਤੈਨੂੰ ਐ ਨਹੀਂ ਹੈਗਾ ਵੀ ਉਹ ਤਾਏ ਦਾ ਮਰਨੇ ਤੇ ਵੀ ਤੂੰ ਐ ਰੋਟੀਆਂ ਖਾਈ ਜਾਂਦੀ ਐ ਤੈਨੂੰ ਹੈ।
ਲੈ ਮਰਨੇ ਤੇ ਰੋਟੀਆਂ ਕੀ, ਹੁਣ ਭੁੱਖੀ ਤੋਂ ਤੈਨੂੰ ਪਤਾ ਮੈਥੋਂ ਰੋਇਆ ਨਹੀਂ ਜਾਂਦਾ। ਮੈਨੂੰ ਤਾਂ ਭੁੱਖੀ ਨੂੰ ਹੀ ਗਸ਼ੀਆਂ ਪੈਣ ਲੱਗ ਜਾਂਦੀਆਂ ਨੇ, ਮੈਨੂੰ ਤਾਂ ਕੋਈ ਉਹਨਾਂ ਦੀ ਰੋਣ ਦੀ ਆਵਾਜ਼ ਨਹੀਂ ਆਏਗੀ। ਹੈਂ, ਮੈਂ ਰੋਟੀ ਖਾ ਕੇ ਰੋਊਂਗੀ ਫੇਰ ਦੇਖੀ ਤੂੰ, ਵੇਖੀ ਮੈਂ ਕਿਵੇਂ ਚੰਘਿਆੜਾ ਮਾਰਦੀ ਰੋਟੀ ਖਾ ਕੇ।
ਉਹ ਰੋਈ
ਹੁਣ ਤੂੰ ਵੇਖੀ ਤੂੰ।
ਰੋਟੀ ਖਾ ਕੇ ਚੰਗਿਆੜਾ ਮਾਰੇਂਗੀ ਤੂੰ?
ਹੂੰ।
ਐ ਕਰਦੇ ਹੁੰਦੇ ਆ ਕੋਈ?
ਲੈ ਭੁੱਖੀ ਦੀਆਂ ਚੰਘਿਆੜਾਂ ਨਿਕਲਦੀਆਂ ਰੋਟੀ ਖਾ ਕੇ ਮੇਰੀਆਂ।
ਉੱਥੇ ਦੇਖ ਸਾਰੀਆਂ ਰੋਈ ਜਾਂਦੀਆਂ ਜਾ ਕੇ ਵੀ ਐ ਨਾਲ ਜਾ ਕੇ ਵੀ ਫਟਾਫਟ।
ਮੈਂ ਤਾਂ ਇੰਨੀ ਚੰਘਿਆੜਾ ਮਾਰੂੰ ਜ਼ੋਰ ਜ਼ੋਰ ਦੀ, ਵੇਖੀ ਤਾਂ ਸਹੀ, ਵੇਖਣ ਵਾਲੀਆਂ ਬੁੜੀਆਂ ਵੀ ਪਾਸੇ ਹਟ ਜਾਣਗੀਆਂ।
ਇਹੋ ਜਿਹੇ ਵੈਣ ਪਾਏਂਗੀ।
ਇਹੋ ਜਿਹੇ ਵੈਣ ਪਾਉ, ਮੈਨੂੰ ਇੱਕ ਵਾਰੀ ਤੂੰ ਰੋਟੀ ਖਾ ਲੈਣ ਦੇ। ਉਹਨਾਂ ਨੂੰ ਕਿਹੜਾ ਪਤਾ ਹੈ ਵੀ ਮੈਨੂੰ ਤਾਂ ਨਹੀਂ ਪਤਾ ਨਾ।
ਮੈਂ ਕਿਹਾ ਛੱਡ ਦੇ।
ਨਾ ਤੂੰ ਇਹ ਚਾਹੁੰਦਾ ਕਿ ਮੈਂ ਭੁੱਖੀ ਉੱਥੇ ਜਾ ਕੇ ਉਹਨਾਂ ਦੇ ਘਰੇ ਡਿੱਗ ਪਾਂ, ਹੈਂ? ਤੈਨੂੰ ਨਾਲੇ ਪਤਾ ਹੈ ਮੈਨੂੰ ਭੁੱਖੀ ਨੂੰ ਗਸ਼ੀਆਂ ਗੋਤੇ ਪੈਣ ਲੱਗ ਜਾਂਦੇ ਐ।
ਝੁਲਸ ਲੈ ਜਲਦੀ ਫਿਰ, ਜਲਦੀ ਝੁਲਸ ਲੈ, ਕਿਸ ਨੇ ਦੇਖ ਲਿਆ ਤਾਂ ਹੋਰ ਕਹਿਣਗੇ ਵੀ ਇਹਨਾਂ ਦਾ ਤਾਇਆ, ਸੱਕਾ ਤਾਇਆ ਮਰ ਗਿਆ ਤੇ ਇਹਨਾਂ ਨੂੰ ਰੋਟੀਆਂ ਦੀ ਪਈ ਆ, ਦੇਖ ਲੈ।
ਝੁਲਸ ਲੈ ਜਲਦੀ। ਤਾਂ ਰੋਟੀਆਂ ਦੀ ਪਈ ਫੇਰ ਹੀ ਤਾਂ ਰੋਊਂਗੀ ਜੇ ਕੁਛ ਖਾਊਂਗੀ ਤਾਂ, ਐਵੇਂ ਤਾਂ ਮੈਥੋਂ ਰੋਇਆ ਵੀ ਨਹੀਂ ਜਾਂਦਾ। ਉੱਥੇ ਡਿੱਗ ਪਈ ਉਹਨਾਂ ਦੇ ਘਰੇ ਗਸ਼ੀ ਖਾ ਕੇ ਤਾਂ ਫਿਰ ਡਾਕਟਰ ਬੁਲਾਉਂਦਾ ਫਿਰੇਗਾ। ਅਗਲੇ ਆਪਦੇ ਬੁੜੇ ਨੂੰ ਸੰਭਾਲਣਗੇ ਕਿ ਮੇਰੇ ਵਾਲੇ ਪਾਸੇ ਆਉਣਗੇ? ਰੋਟੀ ਖਾਏ ਬਿਨਾਂ ਤਾਂ ਰੋਇਆ ਤਾਂ ਨਹੀਂ ਜਾਂਦਾ।
ਵੇਖੀ ਤਾਂ ਸਹੀ ਮੈਂ ਰੋਟੀ ਖਾ ਕੇ ਕਿਵੇਂ ਚੀਕਾਂ ਮਾਰਦੀ ਉੱਥੇ, ਚੰਗਿਆੜਾ ਮਾਰੂੰ ਐਡੀਆਂ ਐਡੀਆਂ, ਤੇ ਜੇ ਬੁੜੀਆਂ ਪਾਸੇ ਹੋ ਹੋ ਕੇ ਨਾ ਬਹਿ ਜਾਣ ਤਾਂ। ਆ ਇੱਕ ਤਾਂ ਖਾ ਲਈ ਤੇ ਇੱਕ ਹੋਰ ਖਾ ਲਾਂ ਦਵਾ ਦਵ ਮੈਂ।
ਝੁਲਸ ਲੈ ਜਲਦੀ ਇਹਨੂੰ, ਝੁਲਸ ਲੈ, ਝੁਲਸ ਲੈ ਮੇਰੇ।
ਝੁਲਸ ਝੁਲਸਣਾ ਕਹਿੰਦਾ ਦੱਸ। ਆ ਨਾਲ ਇੱਕ ਸੰਤਰਾ ਵੀ ਖਾ ਲਾ, ਰੋਟੀ ਹਾਜ਼ਮੇ ਹੋ ਜੂਗੀ, ਨਹੀਂ ਤਾਂ ਉੱਥੇ ਉਲਟੀ ਨਾ ਆਉਣ ਲੱਗ ਜੇ ਕਿਧਰੇ ਰੋਂਦੀ ਰੋਂਦੀ ਨੂੰ।
ਮੇਰੀ ਰੋਡ ਸਾਰਾ ਕੁਝ ਬਾਹਰ ਆਉਣ ਨੂੰ ਤਿਆਰ ਹੋਇਆ ਪਿਆ।
ਇਹ ਤਾਂ ਰੋਟੀ ਵੀ ਨਹੀਂ ਖਾਣ ਦਿੰਦਾ ਗਾ। ਮੈਂ ਕਿਹਾ ਸੰਤਰਾ ਖਾ ਲੈਂਦੀ ਨਾ ਇੱਕ, ਚੱਲ ਰੋਟੀ ਤਾਂ ਖਾ ਲਈ ਦਵਾ ਦਵ ਦੇ ਵਿੱਚ। ਹਾਏ ਹੁਣ ਤਾਏ ਨੂੰ ਰੋ ਲਾਂ ਵਿਚਾਰੇ ਨੂੰ। ਵੇ ਤਾਇਆ, ਵੇ ਮੇਰਿਆ ਮੋਬੀਆ ਸਹੁਰਿਆ,
ਓਏ ਇੱਥੇ ਨੀ ਰੌਲਾ, ਚੱਲੀਏ ਉੱਥੇ।
ਵੇ ਤੂੰ ਛੱਡ ਕੇ ਤੁਰ ਗਿਆ ਵੇ ਮੇਰਿਆ ਮੋਬੀਆ ਸਹੁਰਿਆ।
ਓਹੋ ਓਏ ਥੱਲੇ ਬਹਿ ਜਾ, ਥੱਲੇ ਇੱਥੇ
ਵੇ ਤੂੰ ਤਾਇਆ ਜਦੋਂ ਆਉਂਦਾ ਉਦੋਂ ਮੈਂ ਤੇਰੇ ਵਾਸਤੇ ਰੋਟੀਆਂ ਬਣਾਉਂਦੀ, ਚਾਹ ਬਣਾਉਂਦੀ ਤਾਇਆ।
ਥੱਲੇ। ਓਏ
ਹਾਏ ਤਾਇਆ ਤੂੰ ਕਿਉਂ ਤੁਰ ਗਿਆ?
ਓਹੋ ਓਏ ਛੱਡ ਭਰਾ, ਇੱਥੇ ਫਿਰ ਆ ਕੇ ਸਾਰੇ ਲੋਕ ਆ ਜਾਣਗੇ, ਚੱਲੀਏ ਉੱਥੇ।
ਹਾਏ ਤਾਇਆ ਮੈਂ ਤਾਂ ਤੇਰਾ ਆਉਂਦੇ ਦਾ ਮੂੰਹ ਵੇਖਦੀ।
ਮੈਂ ਕਿਹਾ ਓਏ ਚੱਲ ਆ ਜਾ।
ਹਾਏ ਤਾਇਆ ਤੂੰ ਕਿੱਧਰ ਨੂੰ ਤੁਰ ਗਿਆ ਲੰਮੀਆਂ ਲਾ ਕੇ।
ਓਏ ਮੈਂ ਕਿਹਾ ਚੁੱਪ ਕਰ ਹੁਣ, ਕਿਉਂ
ਹਾਏ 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 ਮੈਂ ਜੀ ਘਬਰਾਉਣ ਲੱਗ ਗਿਆ। ਹਾਏ ਟੁੱਟ ਪੈਣੇ ਦਾ ਸੰਤਰਾ ਖਾ ਲਾਂ, ਉਲਟੀ ਆ ਜੂਗੀ। ਹਾਏ ਹਾਏ ਵੇ ਤੈਨੂੰ ਨਹੀਂ ਪਤਾ।
ਖਾ। ਓਏ ਮੈਨੂੰ ਤਾਂ ਤੂੰ ਲੱਗਦਾ ਮੇਰੇ ਸਹੁਰੇ ਦੀ ਪਖੰਡ ਕਰਦੀ ਐ।
ਹਾਏ ਪਖੰਡ ਕਾਹਨੂੰ ਕਰਦੀ ਆ, ਜੀ ਭੈੜਾ ਹੋਣ ਲੱਗ ਗਿਆ ਰੋਂਦੀ ਰੋਂਦੀ ਦਾ।
ਉਹ ਜਲਦੀ ਡੱਫ ਲੈ, ਜਲਦੀ ਕਰ ਲੈ, ਫਿਰ ਇਹਨੂੰ ਖਾ ਲੈ ਜਲਦੀ, ਕਿਸੇ ਨੇ
ਹਾਏ ਮੈਨੂੰ ਉਲਟੀ ਆਉਣ ਲੱਗ ਜਾਂਦੀ ਐ ਰੋਂਦੀ ਰੋਂਦੀ ਨੂੰ।
ਖਾ।
ਮੈਂ ਕਿਹਾ ਸੰਤਰਾ ਖਾ ਕੇ ਜਾਨੀ ਆ ਉਹਨਾਂ ਦੇ ਘਰੇ, ਤੇਰਾ ਤਾਂ ਇਹ ਵੀ ਸਾਰਾ ਨਹੀਂ ਕਿ ਛਿੱਲ ਕੇ ਦੇ ਦਿਆਂ।
ਚੱਲ ਲਿਆ ਲਿਆ, ਚੱਲ ਤੇ ਚੱਲ ਤੇ।
ਚੱਲ ਉਹ ਰੋਈ ਜਾਂਦੀ ਐ। ਹਾਏ ਤਾਇਆ, ਹਾਏ ਮੇਰੀ ਆਵਾਜ਼ ਉਹਨਾਂ ਤੱਕ ਜਾਂਦੀ ਪਈ ਐ ਕਿ ਉਹਨਾਂ ਦੇ ਘਰ ਤੱਕ।
ਕਿੱਥੇ?
ਰੋਂਦੀ ਰੋਂਦੀ ਜਾਊਂਗੀ ਨਾ ਉਹਨਾਂ ਦੇ ਘਰੇ, ਫਿਰ ਪਤਾ ਤਾਂ ਲੱਗੇ ਕਿ ਚੰਘਿਆੜਾ ਮਾਰਦੀ ਆਉਂਦੀ ਅਗਲੀ ਸ਼ਰੀਕਣੀ।
ਮੈਨੂੰ ਕੀ ਪਤਾ,
ਹੈਂ
ਹੋਰ ਜ਼ਿਆਦਾ ਜ਼ੋਰ ਦੀ ਰੋ
ਹਾਏ ਹਾਏ ਤੂੰ ਸੰਤਰਾ ਦੇ ਦੇ ਪਹਿਲਾਂ।
ਲੈ ਸਿੱਧਾ ਹੀ
ਸਾਰਾ ਤਾਂ ਕਿੱਥੇ ਖਾਇਆ ਜਾਂਦਾ, ਥੋੜਾ ਥੋੜਾ ਖਾ ਲਾਂ। ਦੇਖ ਰੋ ਤਾਂ ਚੱਜ ਨਾਲ ਲਊਂਗੀ। ਪਹਿਲਾਂ ਤਾਂ ਰੋਟੀਆਂ ਖਾਧੀਆਂ, ਉਹ ਭੁੱਖੀ ਤੋਂ ਤੈਨੂੰ ਪਤਾ ਕਿੱਥੇ ਰੋਇਆ ਜਾਂਦਾ।
ਡੱਫ ਲੈ, ਕਰ ਲੈ, ਖਾ ਲੈ ਇਹਨੂੰ
ਹਾਏ ਤੂੰ ਤਾਂ ਬੰਦਿਆਂ 'ਚ ਜਾ ਕੇ ਬਹਿ ਜਾਂਦਾ, ਤੂੰ ਤਾਂ ਮੇਰੇ ਸਿਰ ਤੇ ਹੀ ਖੜਾ ਹੈ। ਦੱਸ ਅਗਲੇ ਕਹਿਣਗੇ ਦੋਵੇਂ ਨਹੀਂ ਆਏਗੇ।
ਤੂੰ। ਉਹ ਜਾਣੇ ਆ, ਮੈਂ ਤਾਂ ਤੈਨੂੰ ਦੱਸਣ ਆਇਆ ਸੀ, ਤੇ ਤੂੰ ਹੁਣ ਕਦੇ ਸੰਤਰੇ ਖਾਨੀ ਐ, ਕਦੇ ਰੋਟੀਆਂ ਖਾਨੀ ਐ।
ਹਾਏ ਥੋੜਾ ਜਿਹਾ ਰਹਿ ਗਿਆ, ਖਾ ਲੈਣ ਦੇ। ਵੇ ਮੇਰਿਆ ਮੋਬੀਆ ਤਾਇਆ, ਹਾਏ ਵੇ ਮੈਂ ਕਿੱਥੋਂ ਮੋੜ ਕੇ ਲਿਆਵਾਂ।
ਦੇਖ ਪਖੰਡ ਕਰਦੀ ਹੈ, ਨਾਲੇ ਰੋਂਦੀ ਹੈ, ਨਾਲੇ ਸੰਤਰਾ ਖਾਂਦੀ ਹੈ, ਦੇਖ।
ਹਾਏ, ਤੈਨੂੰ ਕੀ ਪਤਾ, ਜਦੋਂ ਤਾਇਆ ਵਿਚਾਰਾ ਸਵੇਰੇ ਸਵੇਰੇ ਘਰੇ ਆਉਂਦਾ ਸੀਗਾ, ਮੈਨੂੰ ਕਹਿ ਦਿੰਦਾ, ਪੁੱਤ ਚਾਹ ਧਰ ਲੈ, ਮੈਂ ਪੈਰ ਜੁੱਤੀ ਨਾ ਪਾਉਂਦੀ, ਤਾਏ ਨੂੰ ਸਭ ਤੋਂ ਪਹਿਲਾਂ ਚਾਹ ਬਣਾ ਕੇ ਦਿੰਦੀ।
ਦੇਖ।
ਹਾਏ।
ਐ ਕਰਦੇ ਹੋ, ਕਈ ਜਵਾਕ ਹੁੰਦੇ ਆ ਇਹੋ ਜਿਹੇ ਹੈਂ, ਨਾਲੇ ਉਹ ਖਾਈ ਜਾਂਦੇ ਹੁੰਦੇ ਆ, ਨਾਲੇ ਨਾਲੇ ਰੋਈ ਜਾਂਦੇ ਹੁੰਦੇ ਆ। ਉਹੋ ਜਿਹੀਆਂ ਪਖੰਡਣ ਤੂੰ।
ਰੋਟੀ ਤੋਂ ਕਦੇ ਮੈਂ ਮਨਾ ਨਹੀਂ ਕੀਤਾ।
ਕਰਦੀ ਐ ਇਹ ਪਖੰਡ ਹੁਣ।
ਮੈਂ ਕਦੇ ਮੱਥੇ ਵੱਟ ਨਹੀਂ ਪਾਇਆ ਤਾਏ ਤੋਂ। ਜਦੋਂ ਆਉਂਦਾ, ਜੋ ਵੀ ਕਹਿੰਦਾ, ਮੈਂ ਤਾਏ ਵਾਸਤੇ ਫਟਾਫਟ ਬਣਾਉਂਦੀ।
ਉਹ ਜਲਦੀ ਮਰ ਲੈ, ਉੱਥੇ ਅਗਲੇ ਕਹਿਣਗੇ ਉਹੀ ਕਰਤੀ ਨਾ ਸ਼ਰੀਕਾਂ ਵਾਲੀ ਗੱਲ। ਜਲਦੀ ਚੱਲ ਪੈ ਤੂੰ। ਹਾਂ ਚੱਲ।
ਮੇਰੀ ਗੱਲ ਸੁਣ।
ਹਾਂ।
ਸੰਤਰਾ ਤਾਂ ਮੈਂ ਖਾ ਲਿਆ, ਮੇਰਾ ਨਾ ਰੋ ਕੇ ਥੋੜਾ ਜਿਹਾ ਸਿਰ ਦੁਖਣ ਲੱਗ ਗਿਆ। ਤੂੰ ਐਂ ਕਰ, ਦੋ ਕੁ ਕੱਪ ਮੈਨੂੰ ਚਾਹ ਬਣਾ ਦੇ।
ਮੈਂ ਹੁਣੇ ਬਣਾ ਦੂੰ ਤੈਨੂੰ ਚਾਹ।
ਬਣਾ ਦੇ ਥੋੜੀ ਜਿਹੀ।
ਮੈਂ ਕਿਹਾ ਮੈਂ ਤੈਨੂੰ ਖੜ ਜਾ ਫਿਰ ਮੈਂ ਤੈਨੂੰ ਖੜੀ ਹੋ, ਖੜੀ ਹੋ, ਚੱਲ ਚੱਲ।
ਆਹ ਬਣਾ ਦੇ ਥੋੜੀ ਜਿਹੀ ਚਾਹ। ਚਾਹ ਧਰ ਦੇ ਦੋ ਕੁ ਘੁੱਟਾਂ ਤਾਂ।
ਮੈਂ ਤੇਰੇ
ਦੇਖ, ਤੈਨੂੰ ਪਤਾ ਮੈਥੋਂ ਰੋਇਆ ਕਿੱਥੇ ਜਾਂਦਾ ਭੁੱਖੀ ਤੋਂ ਹੈ। ਆ ਥੋੜੀ ਜਿਹੀ ਚਾਹ ਬਣਾ ਦੇਗਾ ਨਾ?
ਮੈਂ ਹੁਣੇ ਬਣਾਉਂਗਾ ਤੈਨੂੰ, ਚੱਲ।
ਆ ਸਿਰ ਦੁਖਣ ਲੱਗ ਜੂਗਾ।
ਉਹ ਇਹਨੂੰ ਸਿਰ ਕਰ ਕੇ ਚੱਲ ਪੈਣ ਪਾਉਂਦੀ, ਚੱਲ ਚੱਲ।
ਹਾਏ ਵੇ ਤਾਇਆ, ਤਾਇਆ ਕਿੱਥੇ ਤੁਰ ਗਿਆ।
ਉਹ ਦੇਖੋ ਜੰਟੇ ਕੀ ਬਹੂ ਤੇ ਉਹ ਸਾਰੇ ਆ ਗਏ, ਉਹ ਦੇਖੋ। ਚਲੋ ਆ ਜਾਓ ਜਲਦੀ ਚੱਲੀਏ।
ਤੁਰੀ ਤਾਂ ਜਾਨੀ ਆ ਹੁਣ ਨਾਲੇ ਰੋਂਦੀ ਰੋਂਦੀ।
ਹੂੰ।
ਤਾਇਆ ਤੂੰ ਤਾਂ ਦੂਰ ਨੂੰ ਤੁਰ ਗਿਆ ਲੰਮੀਆਂ ਲਾ ਕੇ। ਹਾਏ ਹਾਏ।